ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਬਲੌਗ ਵਿੱਚ। ਵਾਹਿਗੁਰੂ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆ ਜਿਹੜੇ ਗੰਨੇ ਖੜੇ ਕਰੇ ਆ ਨਾ, ਇਹਨਾਂ ਦਾ ਵੀ ਕੋਈ ਹੈਗਾ ਕਾਰਨ। ਪੁਰਾਣੇ ਜ਼ਮਾਨੇ 'ਚ ਪਹਿਲਾਂ ਸਿਆਣੇ ਇੱਕ ਨਾ ਗੰਨੇ ਖੜੇ ਕਰੇ ਕਰਦੇ ਤੇ ਇਹ ਗੱਲ ਧੁੰਦਲੇ ਗੱਲ ਧੂਏ ਵਾਲਾ ਕਹਿੰਦੇ ਜਿਹਨੂੰ, ਇਹ ਵੀ ਮਾਨਤਾ। ਬਾਕੀ ਮੱਥਾ ਆਪਾਂ ਨੇ ਪਹਿਲਾਂ ਟੇਕਤਾ, ਕਈ ਬੰਦੇ ਫਿਰ ਬਾਅਦ ਚ ਕਿੰਤੂ ਪਰੰਤੂ ਕਰਦੇ ਆ ਵੀ ਮੱਥਾ ਨਹੀਂ ਟੇਕਿਆ ਯਾਰ। ਪਹਿਲਾਂ ਅਸੀਂ ਜਦ ਚਲਾਈ ਤੇ ਨਾ ਘਲਾੜੀ, ਬੰਦੇ ਕਹਿੰਦੇ ਚੱਕ ਦੇ ਵਿੱਚ ਯਾਰ ਗੁ- ਗੁੜ ਖਾਈ ਜਾਂਦੇ ਆ। ਇਹ ਹੁੰਦਾ ਯਾਰ, ਚੱਕ ਦੇ ਵਿੱਚੇ ਖਾਂਦੇ ਹੁੰਦੇ ਆ। ਆ ਟੇਕਤਾ ਹਰਦੀਪ ਬੈਂਸ ਨੇ ਮੱਥਾ ਭਾਈ, ਤੇ ਬਾਅਦ ਚ ਨਹੀਂ ਬੰਦੇ ਇਤਰਾਜ਼ ਕਰੀ ਜਾਂਦੇ ਯਾਰ, ਕਹਿੰਦੇ ਚੱਕ 'ਚ ਬੈਠੇ ਖਾਈ ਜਾਂਦੇ ਆ। ਉਹਦਾ ਕੋਈ ਚੱਕਰ ਨਹੀਂ ਹੁੰਦਾ, ਉਹ ਇਦਾਂ ਹੀ ਚੱਲਦਾ ਕੰਮ ਉਹ।
ਵੱਡੇ ਵਡੇਰਿਆਂ ਦੇ ਨਾਂ ਤੇ ਮੱਥਾ ਟੇਕਦਾ।
ਵੱਡੇ ਵਡੇਰਿਆਂ ਦੇ ਨਾਂ ਉੱਪਰ ਟੇਕਤਾ ਮੱਥਾ। ਹੁਣ ਕਰ ਦੇਣਾ ਆਪਾਂ ਨੇ ਰਸ ਪੀਣਾ ਸ਼ੁਰੂ ਭਾਈ। ਰਸ ਘਲਾ ਉਹਦੇ 'ਚ ਵੀ ਪਾ ਦੇਣਾ ਹੁਣ ਕੜਾਹੇ 'ਚ, ਚਲਾਉਣਾ ਕੰਮ ਬਸ। ਗੇਰਾਂ 'ਚ ਚਲਾਉਣਾ ਟਰੈਕਟਰ ਆਪਣਾ ਥੋੜਾ ਲੋਟ ਨਹੀਂ ਆਉਂਦਾ, ਥੋੜੀ ਜਿਹੀ ਸਪੀਡ ਵੀ ਜ਼ਿਆਦਾ। ਅੱਜ ਲਾਉਣੀ ਮੇਰੇ ਦੀ ਦਿਹਾੜੀ, ਜੇ ਤਾਂ ਵਧੀਆ ਨਿਕਲਿਆ ਆਪਾਂ ਦੋ ਗੁੱਤਾਂ ਕੱਢ ਕੇ ਦੇਖ ਕੇ ਨਾ, ਫਿਰ ਤਾਂ ਕੱਢ ਦੇਣਾ ਆਪਾਂ ਨੇ ਕੱਸ, ਨਹੀਂ ਫਿਰ ਇਹਨਾਂ ਦਾ ਕਢਵਾ ਦੇਣਾ। ਇਹਨਾਂ ਦਾ ਗੰਨਾ ਪਿਆ, ਇਹਨਾਂ ਦਾ ਪਚਾਸੀ ਹਜ਼ਾਰ ਨੂੰ ਦੇਖਦੇ ਆਪਾਂ ਫਿਰ ਆਪਣਾ। ਜਿਹਨੂੰ ਜਿਹੜੇ ਕੰਮ ਦਾ ਲਗਨ ਹੁੰਦੀ ਹੈ ਨਾ, ਬੰਦਾ ਜ਼ਰੂਰ ਪਹੁੰਚਦਾ। ਆ ਗਿਆ ਬੰਦਾ ਸਾਡਾ ਘਲਾੜੀ ਪੁਰਾਣਾ ਆਪਣਾ ਵਿਰਸਾ। ਦੇਖੋ ਕੁਛ ਚਲਾਈ ਆ ਬਾਈ ਇਹਨਾਂ ਨੇ। ਇਹ ਬਾਬਾ ਦੱਸਦਾ ਵਾ, ਕਹਿੰਦਾ ਵੀ ਕਹਿੰਦਾ ਵੀ ਅਸੀਂ ਸਾਰਾ ਸਿਆਲ ਚਲਾਉਂਦੇ ਹੁੰਦੇ ਤੇ ਅਕਤੂਬਰ ਤੋਂ ਲੈ ਕੇ ਅਪ੍ਰੈਲ ਆ ਜਾਂਦੀ ਸੀ, ਚੰਮ ਜੂਆਂ ਪੈ ਜਾਂਦੇ ਕਹਿੰਦਾ ਸਰੀਰ ਪਰ। ਸਵੇ ਰਾਤ ਨੂੰ ਨੌ ਵਜੇ ਬੰਦ ਕਰਕੇ ਪੈਣੀ, ਤੜਕੇ ਨੂੰ ਤਿੰਨ ਵਜੇ ਫੇਰ ਚਲਾ ਦੇਣੀ। ਬਹੁਤ ਬਾਈ ਚਲਾਇਆ ਇਹਨਾਂ ਨੇ ਤਾਂ ਇਹ ਕੰਮ। ਹੁਣ ਦੇਖਣ ਆਇਆ ਜੇ ਕਹਿੰਦਾ ਚਲਾਉਂਦੇ, ਮੈਂ ਕਿਹਾ ਹਾਂ। ਮੈਂ ਸਵੇਰੇ ਕਹਿ ਕੇ ਆਇਆ, ਮੈਂ ਚਾਹ ਦੇ ਕੇ ਆਇਆ, ਮੈਂ ਕਿਹਾ ਆ ਜੀ ਭਾਈ ਆਪਾਂ ਤਾਂ ਆਇਆ ਦੇਖਣ। ਪ੍ਰਧਾਨ ਜੀ ਗੱਲ ਕਰਦਾ ਗੱਲਾਂ। ਪਚਾਨਵੇਂ ਇਕਿਆਨਵੇਂ ਸਾਲ ਦੀ ਉਮਰ ਆ ਬਈ ਬੰਦੇ ਦੀ, ਫਿਰ ਵੀ ਦੇਖ ਲਾ ਆਉਂਦਾ ਦੇਖਣ ਕੰਮ ਕੰਮ ਚੱਲਦੇ ਚ। ਆ ਮੋਰਿੰਡੇ ਮਿੱਲ ਦੀਆਂ ਚਿਮਨੀਆਂ ਮੰਗਣਾ ਮਾਰਦਾ ਧੂੰਆਂ, ਬਰੋਲੇ ਮਾਰਦਾ ਧੂਏ ਦੇ। ਕਰਤੀ ਐਨ ਫੁੱਲ ਤਿਆਰੀ ਆ, ਪਹਿਲੀ ਬੱਸ ਆ ਇਹ। ਜਿਹਨੇ ਰਸ ਪੀਣਾ ਭਾਈ ਆ ਸਕਦਾ।